ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਜੋ ਇਸ ਵੀਡੀਓ ਦੇ ਵਿੱਚ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਬਾਬਾ ਅਜੇ ਸਿੰਘ ਜੀ ਸਪੁੱਤਰ ਬਾਬਾ ਬੰਦਾ ਸਿੰਘ ਬਹਾਦਰ ਜੀ, ਚੱਪੜ ਚਿੜੀ ਮੋਹਾਲੀ। ਭਾਈ ਸੰਗਤਾਂ ਦੇ ਸਹਿਯੋਗ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੇ ਇਹ ਜੋ ਨਵੇਂ ਦਰਬਾਰ ਬਣਾਏ ਹਨ ਮਹਾਰਾਜ ਜੀਆਂ ਦੇ, ਇਹਦੇ ਵਿੱਚ ਲਾਈਟਾਂ ਦਾ, ਵਾਈਟ ਵਾਸ਼ ਦਾ ਅਤੇ ਛੱਤ 'ਤੇ ਹੋਰ ਸਾਰਾ ਕੰਮ ਹੋ ਚੁੱਕਿਆ, ਪਰ ਹੁਣ ਇਹਦੇ ਵਿੱਚ ਆਪਾਂ ਨੇ ਲੱਕੜ ਦਾ ਕੰਮ ਕਰਾਉਣਾ। ਉਹਦੀਆਂ ਫੋਟੋਆਂ ਅੱਗੇ ਆ ਰਹੀਆਂ ਨੇ, ਜਿਵੇਂ ਪਾਲਕੀ ਸਾਹਿਬ ਹੈ, ਸੁਖਾਸਨ ਸਥਾਨ ਹੈ ਅਤੇ ਹੋਰ ਜੋ ਮਿਊਜ਼ਿਕ ਸਿਸਟਮ ਵਾਸਤੇ ਉਹ ਸਾਰਾ ਆਪਾਂ ਨੇ ਕਰਾਉਣਾ। ਅਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਆਪ ਜੀ ਸਾਰੇ ਜਿਵੇਂ ਅੱਗੇ ਆਪ ਜੀ ਨੇ ਤਨ ਮਨ ਧਨ ਨਾਲ ਸਹਿਯੋਗ ਕੀਤਾ, ਇਸ ਤਰ੍ਹਾਂ ਸਹਿਯੋਗ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।